ਆਏ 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 ਦਫ਼ਤਰ ਆਏ ਸਾਰੇ।
ਮੇਰਾ ਨਾਮ ਐਡਵੋਕੇਟ ਭਾਰਤ ਸ਼ਰਮਾ ਹੈ। ਮੈਨੂੰ ਭਾ- ਭਾਰਤੀ ਜਨਤਾ ਪਾਰਟੀ ਨੇ ਕੈਂਡੀਡੇਟ ਬਣਾਇਆ ਹੈ ਵਾਰਡ ਨੰਬਰ ਅਠਾਹਠ ਦਾ, ਤੇ ਮੈਂ ਉਹਦਾ ਬਹੁਤ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਮੈਨੂੰ ਮੌਕਾ ਦਿੱਤਾ, ਇੱਕ ਯੂਥ ਨੂੰ ਮੌਕਾ ਦਿੱਤਾ ਹੈ, ਜੋ ਕਿ ਯੂਥ ਇੱਕ ਡਿਵੈਲਪਮੈਂਟ ਗਰੋਥ ਵੱਲ ਲੈ ਕੇ ਜਾ ਰਿਹਾ ਦੇਸ਼ ਨੂੰ ਅੱਗੇ। ਤੇ ਸਾਡੇ ਮੋਦੀ ਸਾਨੂੰ ਇਹ ਸਿਖਾਉਂਦੇ ਨੇ, ਤੇ ਸਾਡੇ ਭਰਾ ਇੱਕ ਜਿਹੜੇ ਗਵਰਨਮੈਂਟ ਕਾਲਜ ਦੇ ਪ੍ਰਧਾਨ ਵੀ ਨੇ, ਸਾਡੇ ਨਾਲ ਨੇ, ਤੇ ਸਾਡੇ ਸਾਰੀ ਸਮੁੱਚੇ ਗਵਰਨਮੈਂਟ ਕਾਲਜ ਦੀ ਟੀਮ ਤੇ ਸਾਡੇ ਵਾਰਡ ਦੇ ਵੀ ਜਿੰਨੇ ਸਾਡੇ ਯੂਥ ਹੈ, ਅਸੀਂ ਯੂਥ ਨੂੰ ਅੱਗੇ ਲੈ ਕੇ ਜਾ ਕੇ ਡਿਵੈਲਪਮੈਂਟ ਲੈ ਕੇ ਜਾਵਾਂਗੇ ਤੇ ਲੋਕਾਂ ਦਾ ਭਲਾ ਕਰਾਂਗੇ, ਜੋ ਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਇਹੀ ਕਰਾਂਗੇ ਕਿ ਵੱਧ ਤੋਂ ਵੱਧ ਸਾਡੇ ਨਾਲ ਕੰਮ ਕਰਨ, ਸਾਡੇ ਨਾਲ ਸਹਿਯੋਗ ਕਰਨ। ਅਸੀਂ ਸੇਫ ਤੇ ਅੱਛੇ ਲੁਧਿਆਣੇ ਨੂੰ ਬਣਾਉਣਾ ਚਾਹੁੰਦੇ ਹਾਂ, ਸੇਫ ਲੁਧਿਆਣਾ ਹੋਵੇ ਜਿਹੜਾ ਕਿ ਜਿੱਥੇ ਲੋੜ ਪਵੇ ਉੱਥੇ ਅਸੀਂ ਕੈਮਰਾਜ਼ ਵੀ ਲਾਵਾਂਗੇ ਕਰਾਊਡਡ ਪਲੇਸਿਸ, ਕਿ ਕੋਈ ਵੀ ਕੋਈ ਵੀ ਹਾਦਸਾ ਜਾਂ ਕੁਛ ਨਾ ਹੋਵੇ। ਮੈਂ ਬਸ ਲੋਕਾਂ ਨੂੰ ਇਸ ਨਾਲ ਇਹੀ ਅਪੀਲ ਕਰਨਾ ਚਾਹੁੰਦਾ।
ਕਿੱਦਾਂ ਦੇ ਕੰਮ ਚਾਹੁੰਦੇ ਵੀ ਹੋਣੇ ਚਾਹੀਦੇ? ਇਲਾਕੇ ਵਿੱਚ ਕੰਮ ਹੋਏ ਨਹੀਂ?
ਕੰਮ ਜੀ ਸਾਡੇ ਕਈ ਕਈ ਇਲਾਕੇ ਇੱਦਾਂ ਦੇ ਹਲੇ ਵੀ ਪੈਂਡਿੰਗ ਹੈ ਜਿਨ੍ਹਾਂ ਦੇ ਹਲੇ ਤੱਕ ਸੀਵਰੇਜ ਤੱਕ ਨਹੀਂ ਪਏ। ਨਾਲੇ ਨੂੰ ਨਾਲੇ ਦੇ ਨਾਲ ਸੜਕ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਦੀ ਡੈਪਥ ਘੱਟ ਗਈ, ਹੁਣ ਉਹਦਾ ਪਾਣੀ ਬਾਹਰ ਆਉਂਦਾ, ਲੋਕਾਂ ਦਾ ਬਰਸਾਤਾਂ 'ਚ ਬਹੁਤ ਬੁਰਾ ਹਾਲ ਹੁੰਦਾ। ਅਸੀਂ ਇੱਦਾਂ ਦੇ ਛੋਟੇ ਛੋਟੇ ਬਹੁਤ ਸਾਰੇ ਪੱਚੀ ਤੀਹ ਮੁੱਦੇ ਆ ਜਿਨ੍ਹਾਂ ਨੂੰ ਆਪਾਂ ਕਵਰ ਕਰਨਾ ਚਾਹੁੰਦੇ ਹਾਂ, ਕੰਮ ਕਰਨਾ ਚਾਹੁੰਦੇ ਹਾਂ ਕਿ ਲੋਕਾਂ ਨੂੰ ਦਿੱਕਤਾਂ ਨਾ ਆਉਣ।
ਲੋਕਾਂ ਦਾ ਕਿੱਦਾਂ ਦਾ ਪਿਆਰ ਮਿਲ ਰਿਹਾ ਜਾ ਰਿਹਾ?
ਲੋਕਾਂ ਦਾ ਜੀ ਬਹੁਤ ਬਹੁਤ ਹੰਗਾਰੇ ਭਰਾ ਪਿਆਰ ਮਿਲਦਾ ਜਾ ਰਿਹਾ, ਲੋਕਾਂ ਨੂੰ ਮਿਲਣ ਜਾ ਰਿਹਾ, ਲੋਕੀ ਥਾਪੀ ਦੇ ਰਹੇ ਆ ਜੀ, ਤੇ ਲੋਕੀ ਕਹਿ ਰਹੇ ਤੁਸੀਂ ਬਸ ਚੱਕ ਦੋ ਫੱਟੇ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੇ ਅਸੀਂ ਵੀ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ, ਸਾਨੂੰ ਇੱਕ ਵਾਰ ਵੋਟ ਪਾਓ, ਕਾਮਯਾਬ ਬਣਾਓ। ਅਸੀਂ ਜਿਵੇਂ ਬੀਜੇਪੀ ਨੇ ਯੂਥ ਨੂੰ ਮੌਕਾ ਦਿੱਤਾ, ਸਾਨੂੰ ਲੋਕੀ ਮੌਕਾ ਦੇਣ ਤੇ ਅਸੀਂ ਉਹਨਾਂ ਲਈ ਕੰਮ ਕਰੀਏ, ਸੇਵਾ 'ਚ ਉਤਰੀਏ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਬੀਜੇਪੀ ਨੂੰ ਵੋਟ ਪਾਓ ਤੇ ਸਾਰੇ ਲੁਧਿਆਣੇ 'ਚ ਬੀਜੇਪੀ ਦੇ ਕੈਂਡੀਡੇਟ ਜਿਤਾਓ ਤੇ ਸਾਡੇ ਮੇਅਰ ਸਾਹਿਬ ਬਣਾਓ, ਤੇ ਮੇਅਰ ਬਣਨ ਤੋਂ ਬਾਅਦ ਅਸੀਂ ਸਾਰੇ ਲੁਧਿਆਣੇ ਦੀ ਨੁਹਾਰ ਬਦਲ ਕੇ ਦਿਖਾਵਾਂਗੇ ਤੇ ਇੱਕ ਇੱਦਾਂ ਦਾ ਸ਼ਹਿਰ ਬਣਾ ਲਾਂਗੇ ਕਿ ਸਾਰੇ ਦੇਸ਼ ਲਈ ਇਹ ਇੱਕ ਐਕਸਪੈਕਟਡ ਉਹ ਹੋ ਜਾਏਗਾ ਕਿ ਇੱਕ ਇੱਦਾਂ ਦਾ ਲੁਧਿਆਣਾ ਵੀ ਕੋਈ ਸੋਚ ਨਹੀਂ ਸਕਦਾ, ਉੱਦਾਂ ਦਾ ਲੁਧਿਆਣਾ ਬਣਾ ਦਾਂਗੇ। ਧੰਨਵਾਦ।
ਐਡਵੋਕੇਟ ਪਾਰਸ ਸ਼ਰਮਾ ਅਠਾਹਠ ਨੰਬਰ ਤੋਂ ਭਾਰਤੀ ਜਨਤਾ ਪਾਰਟੀ ਨੇ ਉਮੀਦਵਾਰ ਬਣਾਇਆ ਹੈ। ਪਾਰਸ ਸ਼ਰਮਾ ਜੀ ਦੀ ਪਹਿਚਾਣ ਦਸੀਏ ਤਾਂ ਪਾਰਸ ਜੀ ਲੁਧਿਆਣਾ ਦੀ ਕਚਹਿਰੀ ਦੇ ਵਿੱਚ ਐਗਜ਼ੀਕਿਊਟਿਵ ਮੈਂਬਰ ਖੜੇ ਹੋਏ ਸੀਗੇ ਪਿਛਲੇ ਸਾਲ, ਉਹ ਵੀ ਜੇਤੂ ਪ੍ਰਾਪਤ ਹੋਏ ਸੀਗੇ। ਹੁਣ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਨਗਰ ਨਿਗਮ ਦਾ ਉਮੀਦਵਾਰ ਬਣਾਇਆ ਹੈ। ਸਾਨੂੰ ਸਾਰਿਆਂ ਨੂੰ ਵਿਸ਼ਵਾਸ ਹੈ, ਅੱਜ ਤੁਸੀਂ ਦੇਖਦੇ ਹੋ ਠਾਠਾਂ ਮਾਰਦਾ ਇਕੱਠ ਔਰ ਇੱਦਾਂ ਹੀ ਵਾਰਡ ਦੇ ਵਿੱਚ ਪੂਰਾ ਹੁੰਗਾਰਾ ਮਿਲ ਰਿਹਾ ਹੈ। ਸਾਨੂੰ ਪੂਰਾ ਯਕੀਨ ਹੈ ਲੋਕ ਇਸ ਵਾਰ ਆਮ ਆਦਮੀ ਪਾਰਟੀ ਤੋਂ ਅੱਕ ਚੁੱਕੇ ਨੇ। ਵਾਰਡ ਨੰਬਰ ਅਠਾਹਠ ਦੇ ਵਿੱਚ ਪਾਰਸ ਸ਼ਰਮਾ ਨੂੰ ਜੇਤੂ ਬਣਾਉਣਗੇ ਭਾਰਤੀ ਜਨਤਾ ਪਾਰਟੀ ਤੋਂ, ਔਰ ਉਸੇ ਤਰੀਕੇ ਨਾਲ ਲੁਧਿਆਣਾ ਦੇ ਵਿੱਚ ਵੀ ਮੈਕਸਿਮਮ ਲੋਕ ਭਾਰਤੀ ਜਨਤਾ ਪਾਰਟੀ ਦੇ ਜਿੱਤਣ ਜਾ ਰਹੇ ਨੇ।
ਵਾਰਡ ਨੰਬਰ ਅਠਾਹਠ ਦੇ ਵਿੱਚ ਪਾਰਸ ਸ਼ਰਮਾ ਜੀ ਐਡਵੋਕੇਟ, ਜਿਹੜੇ ਕਿ ਯੰਗ ਐਡਵੋਕੇਟ ਵੀ ਨੇ, ਵਿਜ਼ਨਰੀ ਵੀ ਨੇ, ਭਾਰਤੀ ਜਨਤਾ ਪਾਰਟੀ ਨੇ ਬੜੀ ਹੀ ਕਿਰਪਾ ਕੀਤੀ ਹੈ ਕਿ ਯੰਗ ਬੱਚਿਆਂ ਨੂੰ ਟਿਕਟ ਦਿੱਤੀ ਹੈ ਔਰ ਯੰਗ ਬੱਚੇ ਅੱਗੇ ਆ ਕੇ ਇਸ ਟਿਕਟ ਨੂੰ ਲੜ ਰਹੇ ਹੈ। ਔਰ ਜੋ ਹੌਸਲਾ ਲੋਕਾਂ 'ਚ ਹੈ, ਜੋ ਉਤਸ਼ਾਹ ਲੋਕਾਂ 'ਚ ਹੈ, ਜੋ ਜੈ ਸ਼੍ਰੀ ਰਾਮ ਦਾ ਨਾਰਾ ਹਿੰਦੁਸਤਾਨ ਨੂੰ ਮਿਲਿਆ, ਜੋ ਹਿੰਦੁਸਤਾਨ ਦੀ ਰੈਪੂਟੇਸ਼ਨ ਮੋਦੀ ਜੀ ਨੇ ਬਣਾਈ ਹੈ, ਬੀਜੇਪੀ ਨੇ ਬਣਾਈ ਹੈ, ਉਸੇ ਰੈਪੂਟੇਸ਼ਨ ਨੂੰ ਬਰਕਰਾਰ ਰੱਖਦੇ ਹੋਏ ਅਸੀਂ ਸਾਰੇ ਮਹੱਲਾ ਵਾਸੀ ਆਪਣੇ ਇਸ ਏਰੀਏ ਦੀ ਨੁਹਾਰ ਬਦਲਾਂਗੇ। ਅਠਾਹਠ ਨੂੰ ਜੋ ਅਸੀਂ ਬੈਸਟ ਕਰ ਸਕਦੇ ਹਾਂ, ਕਿਉਂਕਿ ਸਾਡਾ ਬਰਥ ਇੱਥੇ ਹੋਇਆ, ਸਾਨੂੰ ਇੱਕ ਇੱਕ ਕਮੀ ਪੇਸ਼ੀ ਇੱਥੋਂ ਦੀ ਪਤਾ ਵੀ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਲਾਉਂਦੇ ਹਾਂ ਕਿ ਪ੍ਰਮਾਤਮਾ ਸਾਨੂੰ ਬਖਸ਼ੀਸ਼ ਬਖਸ਼ੇ ਕਿ ਅਸੀਂ ਇਹ ਇਲੈਕਸ਼ਨ ਲੜੀਏ ਤੇ ਸਾਡੀ ਝੋਲੀ 'ਚ ਸੀਟ ਪਾਵੇ ਤੇ ਅਸੀਂ ਇਹ ਆਪਣੇ ਏਰੀਏ ਦੀ ਨੁਹਾਰ ਹੋਰ ਬਦਲ ਸਕੀਏ।
ਕਿੱਦਾਂ ਦਾ ਪਿਆਰ ਮਿਲਿਆ ਲੋਕਾਂ ਵਿੱਚ ਜਾ ਰਹੇ ਹੋ, ਲੋਕੀ ਆ ਰਹੇ ਬਾਹਰ?
ਬੜੀ ਜੀ ਬੜੀ ਬੜੀ ਕਿਰਪਾ ਹੈ, ਉਸ ਪਰਮਾਤਮਾ ਦੀ ਬੜੀ ਕਿਰਪਾ ਹੈ। ਲੋਕਾਂ ਦੇ ਵਿੱਚ ਜਦੋਂ ਜਾਂਦੇ ਆ, ਲੋਕ ਯੰਗ ਬੱਚਿਆਂ ਨੂੰ ਲਾਈਕ ਕਰਦੇ ਆ ਔਰ ਉਹ ਕਹਿੰਦੇ ਆ ਕਿਉਂਕਿ ਯੰਗ ਬੱਚਿਆਂ ਦਾ ਜਿਹੜਾ ਮਾਈਂਡ ਹੈ ਉਹ ਸ਼ਾਰਪ ਹੁੰਦਾ, ਨਾਲੇ ਪੜ੍ਹੇ ਲਿਖੇ ਬੰਦੇ ਦਾ ਵੈਸੇ ਹੀ ਸ਼ਾਰਪ ਹੁੰਦਾ।
ਲੋਕਾਂ ਨੂੰ ਕੀ ਅਪੀਲ ਕਰੋਗੇ, ਵੋਟਰਾਂ ਨੂੰ ਕੀ ਕਹਿਣਾ, ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਨੂੰ ਇੱਕੋ ਹੀ ਰਿਕੁਐਸਟ ਹੈ ਕਿ ਇੱਕੀ ਤਰੀਕ ਨੂੰ ਸਵੇਰੇ VOTING ਸ਼ੁਰੂ ਹੋ ਜਾਣੀ ਸੱਤ ਵਜੇ, ਠੰਡ ਦੇ ਦਿਨ ਹੈ, ਸਾਰੇ ਵੱਧ ਚੜ੍ਹ ਕੇ VOTING 'ਚ ਆਪਣਾ ਪਾਰਟੀਸਪੇਸ਼ਨ ਕਰਨ, ਤਾਂ ਹੀ ਆਪਣਾ ਨੇਸ਼ਨ ਤਰੱਕੀ ਕਰੂਗਾ। ਜੇ ਆਪਣੇ ਵਾਰਡ 'ਚ ਮੈਂ